ਰੋਂਦਿਆਂ ਨੂੰ ਹਸਾ ਦਿਆ ਕਰੋ, ਰੋਂਦਿਆਂ ਨੂੰ ਹਸਾ ਦਿਆ ਕਰੋ, ਭੁੱਲਿਆਂ ਨੂੰ ਰਾਹ ਪਾ ਦਿਆ ਕਰੋ। ਰੋਂਦਿਆਂ ਨੂੰ ਹਸਾ ਦਿਆ ਕਰੋ, ਭੁੱਲਿਆਂ ਨੂੰ ਰਾਹ ਪਾ ਦਿਆ ਕਰੋ। ਦੂਜੇ ਦਾ ਗਮ ਵੇਖ ਕੇ ਆਪਣਾ ਗਮ ਭੁਲਾ ਦਿਆ ਕਰੋ। ਕਿਸੇ ਲੋੜਵੰਦ ਦੀ ਕਰਕੇ ਮਦਦ, ਉਸ ਦੀ ਸਮੱਸਿਆ ਮਿਟਾ ਦਿਆ ਕਰੋ। ਕਿਸੇ ਲਾਚਾਰ ਜਾਂ ਦੁਖੀ ਨੂੰ ਉਸ ਦਾ ਦਰਦ ਮਿਟਾ ਦਿਆ ਕਰੋ। ਰੋਂਦੇ ਨੂੰ ਹਸਾ ਦਿਆ ਕਰੋ ਤੇ ਭੁੱਲਿਆਂ ਨੂੰ ਰਾਹ ਪਾ ਦਿਆ ਕਰੋ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਵੇਖਣ ਲਈ ਧੰਨਵਾਦ।